ਦੇਖ ਰਹੇ ਹੋ ਜਿਹੜੇ ਕਿ ਸਾਡੇ ਜਮਹੂਰੀ ਹੱਕਾਂ ਦਾ, ਕਿਸਾਨਾਂ ਦਾ, ਜਿਹੜੇ ਮਜ਼ਦੂਰਾਂ ਦੇ ਜਿਹੜਾ ਮੁੜਕੇ ਦਾ ਜਿਹੜਾ ਮੁੱਲ ਨਹੀਂ ਪੈ ਰਿਹਾ, ਉਹਨਾਂ ਦੇ ਹੱਕਾਂ ਦਾ ਮੁੱਲ ਨਹੀਂ ਪੈ ਰਿਹਾ। ਇਹ ਜਿਹੜੀ ਪੂੰਜੀਵਾਦੀ ਸਰਕਾਰ ਜਿਹੜੀ ਜ਼ੁਲਮਾਂ ਦੀ ਭੱਠੀ ਦਿਨ ਬਦਨ ਤੇਜ਼ ਹੁੰਦੀ ਜਾ ਰਹੀ ਆ, ਤੇ ਇਹ ਇੱਕ ਸਮੇਂ ਇਹਨੂੰ ਸਮਝ ਲਓ ਕਿ ਇਹ ਆਮਦ ਹੈ ਇੱਕ ਇਨਕਲਾਬ ਦਾ।
ਇੱਦਾਂ ਦੇ ਮੋਰਚੇ ਇਤਿਹਾਸ 'ਚ ਸੁਣੇ ਸੀ, ਪਰ ਆਹ ਵੱਖਰਾ ਹੀ ਮੋਰਚਾ।
ਸੁਣੇ ਸੀ, ਅਸੀਂ ਦਿਖਾਏ ਆ, ਪਰ ਉਦੋਂ ਦੇਖੇ ਨਹੀਂ, ਨਾ ਤੁਸੀਂ ਪ੍ਰਮੋਟ ਕੀਤਾ, ਨਾ ਸਾਨੂੰ ਸ਼੍ਰੋਮਣੀ ਕਮੇਟੀ ਨੇ ਪ੍ਰਮੋਟ ਕੀਤਾ। ਅਸੀਂ ਫਿਲਮ ਬਣਾਈ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦ। ਮੈਂ ਇਹਨੂੰ ਪ੍ਰਮੋਟ ਕਰਨ ਵਾਸਤੇ ਕਈ ਕੰਟਰੀਆਂ ਦੇ ਵਿੱਚ ਗਿਆ। ਹੈਰਾਨੀ ਇਸ ਗੱਲ ਦੀ ਹੋਈ ਕਿ ਕਿਸੇ ਸਾਡੇ ਸਿੱਖ ਸੰਸਥਾਵਾਂ ਦੇ ਮੋਹਰੀਆਂ ਨੂੰ ਨਹੀਂ ਸੀ ਪਤਾ ਵੀ ਸਾਕਾ ਨਨਕਾਣਾ ਹੈ ਕੀ ਚੀਜ਼ ਸੀ।
Sanjhapunjab ਚੈਨਲ ਦੇਖ ਰਹੇ ਸਾਰੇ ਹੀ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਹਰਜੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਕਿਸਾਨ ਵਿਰੋਧੀ ਬਿੱਲਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਜਾਰੀ ਹੈ। ਅਜੇ ਵੀ ਕੇਂਦਰ ਸਰਕਾਰ ਵੱਲੋਂ ਇਹ ਬਿੱਲਾਂ ਬਾਰੇ ਕੋਈ ਵੀ ਜਿਹੜਾ ਸਿੱਟਾ ਉਹ ਨਹੀਂ ਕੱਢਿਆ ਗਿਆ। ਲਗਾਤਾਰ ਮੀਟਿੰਗਾਂ ਜਾਰੀ ਹੈ, ਪਰ ਨੌਂ ਤਰੀਕ ਦੀ ਮੀਟਿੰਗ ਦੇਖੋ ਕੀ ਰੰਗ ਲਿਆਉਂਦੀ ਹੈ। ਫਿਰ ਵੀ ਇਸ ਕਿਸਾਨੀ ਸੰਘਰਸ਼ ਦੇ ਵਿੱਚ ਹਰ ਇੱਕ ਵਰਗ ਨੇ ਆਪਣੀ ਸ਼ਮੂਲੀਅਤ ਪਾਈ ਹੈ ਤੇ ਹਰ ਇੱਕ ਵਰਗ ਇੱਥੇ ਆ ਕੇ ਆਪਣੇ ਸੰਘਰਸ਼ ਦੇ ਵਿੱਚ ਯੋਗਦਾਨ ਪਾ ਰਿਹਾ। ਤੇ ਜਿੱਥੇ ਅਸੀਂ ਗੱਲ ਕਰਦੇ ਸਿੰਗਰਾਂ ਦੀ, ਐਕਟਰਾਂ ਦੀ, ਉੱਥੇ ਕੋਈ ਵੀ ਘੱਟ ਨਹੀਂ। ਸਾਡੇ ਨਾਲ ਵੀ ਇੱਕ ਐਕਟਰ ਮੌਜੂਦ ਹੈ ਜਿਹੜੇ ਕਿ ਅਮਨ ਧਾਲੀਵਾਲ ਜੀ ਯੂ ਐਸ ਏ ਤੋਂ ਆਏ ਨੇ। ਹੁਣ ਤੱਕ ਬਹੁਤ ਹੀ ਫਿਲਮਾਂ ਇਹਨਾਂ ਵੱਲੋਂ ਬਣ ਚੁੱਕੀਆਂ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ Sanjha Punjab ਚੈਨਲ।
ਜੀ ਧੰਨਵਾਦ।
ਜੀ, ਪਹਿਲਾਂ ਆਪਣਾ ਪੂਰਾ ਪਰਿਚੈ ਸਾਨੂੰ ਜ਼ਰੂਰ ਦੇ ਦਿਓ, ਕਿਉਂਕਿ ਘਾਟ ਰਹਿ ਜਾਂਦੀ ਹੈ ਕਈ ਵਾਰ ਹਨਾ ਕਿਸੇ ਦਾ।
ਜੀ ਜੀ ਪਹਿਲੀ ਗੱਲ ਕਿ ਅਸੀਂ ਸਾਰੇ ਸੰਘਰਸ਼ ਘੋਲ ਦੇ ਵਿੱਚ ਆਏ ਹੋਏ ਹਾਂ, ਸੋ ਅਸੀਂ ਕੋਈ ਸੈਲੀਬ੍ਰਿਟੀ ਨਹੀਂ ਹੈ, ਅਸੀਂ ਸਾਰੇ ਤੁਹਾਡੇ ਚੋਂ ਹੀ ਹਾਂ। ਇਸ ਕਰਕੇ ਮੇਰਾ ਆਪਣਾ ਨਿੱਜੀ ਵਿਚਾਰ ਆ ਕਿ ਤੁਹਾਨੂੰ ਤੁਹਾਡੀ ਆਇਡੈਂਟੀਟੀ ਕਰਕੇ ਨਹੀਂ, ਤੁਹਾਡੀ ਸੋਚ ਕਰਕੇ ਜਾਣਿਆ ਜਾਵੇ। ਸੋ ਮੈਂ ਇਸ ਕਰਕੇ ਮੈਂ ਕਿਸੇ ਵੀ ਫਿਲਮ ਦੇ ਵਿੱਚ ਜਾਂ ਸੀਰੀਅਲ ਦੇ ਵਿੱਚ ਮੈਂ ਆਪਣੀ ਇੱਕ ਪੱਕੀ ਪਛਾਣ ਨਹੀਂ ਬਣਾਈ। ਮੇਰਾ ਕਰੈਕਟਰ ਦੇ ਮੁਤਾਬਕ ਜਿਹੜਾ ਹੈ ਰੋਲ ਹੁੰਦਾ, ਉਸ ਦੇ ਮੁਤਾਬਕ ਮੇਰੀ ਸ਼ਕਲ ਹੁੰਦੀ ਆ, ਚੇਂਜ ਹੁੰਦੀ ਰਹਿੰਦੀ ਆ, ਕਿਉਂਕਿ ਅਸੀਂ ਸਰੀਰਾਂ ਨਾਲ ਨਹੀਂ ਜੁੜੇ, ਅਸੀਂ ਸੋਚ ਨਾਲ ਜੁੜੇ ਹੋਏ ਹਾਂ। ਸੋ ਇਸ ਕਰਕੇ ਇਸ ਵੇਲੇ ਜਿਹੜਾ ਮਾਹੌਲ ਆ ਤੁਸੀਂ ਦੇਖ ਰਹੇ ਹੋ, ਜਿਹੜੇ ਕਿ ਸਾਡੇ ਜਮਹੂਰੀ ਹੱਕਾਂ ਦਾ, ਕਿਸਾਨਾਂ ਦਾ, ਜਿਹੜੇ ਮਜ਼ਦੂਰਾਂ ਦੇ ਜਿਹੜਾ ਮੁੜਕੇ ਦਾ ਜਿਹੜਾ ਮੁੱਲ ਨਹੀਂ ਪੈ ਰਿਹਾ, ਉਹਨਾਂ ਦੇ ਹੱਕਾਂ ਦਾ ਮੁੱਲ ਨਹੀਂ ਪੈ ਰਿਹਾ। ਇਹ ਜਿਹੜੀ ਪੂੰਜੀਵਾਦੀ ਸਰਕਾਰ ਜਿਹੜੀ ਜ਼ੁਲਮਾਂ ਦੀ ਭੱਠੀ ਦਿਨ ਬਦਨ ਤੇਜ਼ ਹੁੰਦੀ ਜਾ ਰਹੀ ਆ, ਤੇ ਇਹ ਇੱਕ ਸਮੇਂ ਇਹਨੂੰ ਸਮਝ ਲਓ ਕਿ ਇਹ ਆਮਦ ਹੈ ਇੱਕ ਇਨਕਲਾਬ ਦਾ, ਹਨਾ। ਇਨਕਲਾਬ ਦਾ ਜਿਹੜਾ ਹੈ ਇਹ ਸੰਗਰਾਮ ਤੁਸੀਂ ਦੇਖ ਰਹੇ ਹੋ ਚਾਲੇ ਚਾਰੇ ਪਾਸੇ, ਹਨਾ। ਅੱਜ ਚਾਹੇ ਉਹ ਹਿੰਦੂ ਮੇਰਾ ਵੀਰ ਆ, ਚਾਹੇ ਮੁਸਲਮਾਨ ਮੇਰਾ ਵੀਰ ਆ, ਚਾਹੇ ਉਹ ਕਿਸੇ ਵੀ ਵਰਗ ਦਾ, ਜਦੋਂ ਉਹਦੇ ਰੋਟੀ ਉਹਦੇ ਮੂੰਹ ਚੋਂ ਖੋਹੀ ਜਾਣ ਲੱਗੀ ਆ ਤੇ ਉਦੋਂ ਉਹ ਉੱਠ ਖੜਿਆ ਹੋਇਆ। ਉਦੋਂ ਉਹਨੂੰ ਕਿਸੇ ਸਿੱਖਿਆ ਦੀ ਲੋੜ ਨਹੀਂ, ਉਦੋਂ ਇੰਨਾ ਹੀ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਜਿਹੜਾ ਬਾਬਰ ਨੂੰ ਜ਼ਾਲਮ ਕਹਿਣ ਦਾ, ਜਿਹੜਾ ਬਾਬਰ ਨੂੰ ਜਾਬਰ ਕਹਿ ਕੇ ਉਹ ਜਿਹੜੀ ਹਿੰਮਤ ਸਾਡੇ ਅੰਦਰ ਉਦੋਂ ਦੀ ਪੈਦਾ ਕੀਤੀ ਆ, ਉਹ ਸਾਡੇ ਹਜੇ ਤੱਕ ਜਿਹੜੀ ਹੈ ਸਾਡੀ ਸਭ ਸਾਂਭੀ ਹੋਈ ਆ, ਸਾਡੀ ਸੋਚ ਦੇ ਵਿੱਚ ਉਹ ਵਸੀ ਹੋਈ ਆ। ਚਾਹੇ ਥੋੜ੍ਹੇ ਟਾਈਮ ਵਾਸਤੇ ਸਾਨੂੰ ਜਿਹੜਾ ਸੀ ਗੁੰਮਰਾਹ ਕੀਤਾ ਗਿਆ, ਚਾਹੇ ਐਂਟਰਟੇਨਮੈਂਟ ਦੇ ਨਾਂ ਤੇ, ਚਾਹੇ ਲੱਚਰ ਗੀਤਾਂ ਦੇ ਨਾਂ ਤੇ, ਚਾਹੇ ਇਹ ਕਹਿ ਲਓ ਵੀ ਇਹ ਕਾਰਪੋਰੇਟ ਘਰਾਣਿਆਂ ਨੇ ਸਾਨੂੰ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸੀ ਮੋਬਾਇਲ ਫੋਨ ਦਿੱਤੇ ਨੇ, ਬੱਚੇ ਬੱਚੇ ਦੇ ਹੱਥ ਤੱਕ ਪਹੁੰਚਾਉਣ ਦਾ ਵੀ ਇਹਨਾਂ ਦਾ ਮਕਸਦ ਇਹੀ ਸੀ ਕਿ ਸਾਨੂੰ ਗੁਲਾਮ ਕਰ ਲਿਆ ਜਾਵੇ। ਬੱਚੇ ਜਿਹੜੇ ਆ ਸਿਰਫ ਉਹੀ ਦੇਖਣ ਦਿਖਾਉਣ ਦੇ ਚੱਕਰਾਂ ਦੇ ਵਿੱਚ ਪੈ ਜਾਣ। ਤੇ ਉਹ ਜਿਹੜਾ ਅੱਜ ਇਹਨਾਂ ਨੇ ਪੜ੍ਹਾਈਆਂ ਸਕੂਲ ਕਾਲਜ ਖਤਮ ਕਰਤੇ ਕੋਵਿਡ ਦੇ ਨਾਂ ਦੇ ਉੱਤੇ ਕਿ ਆਨਲਾਈਨ ਪੜ੍ਹਾਈਆਂ ਕਰੋ। ਇਹ ਨਹੀਂ ਚਾਹੁੰਦੇ ਕਿ ਅਸੀਂ ਪੜ੍ਹੀਏ। ਇਹ ਕੌਮਾਂ ਦੀਆਂ ਕੌਮਾਂ ਇਹਨਾਂ ਨੇ ਟੋਟੇ ਟੋਟੇ ਕੀਤੀਆਂ ਨੇ, ਬੰਦਾ ਬੰਦਾ ਟੋਟੇ ਟੋਟੇ ਹੁੰਦਾ ਤੇ ਕਰਾਈ ਜਾਓ, ਹੈਨਾ, ਢਿੱਡ ਭਰੋ ਆਪਣੇ। ਇਹਨਾਂ ਦੀ ਲੋੜ ਕੀ ਆ? ਇਹ ਸੋਚਦੇ ਨੇ ਪੂੰਜੀਵਾਦੀ ਲੋਕ ਵੀ ਇਹਨਾਂ ਦੀ ਕੀ ਲੋੜ ਆ ਕਿ ਅਸੀਂ ਅਸੀਂ ਵਿਹਲੜ ਖਾਈਏ, ਹੈਨਾ, ਕਿਰਤ ਦੀ ਚੁੰਝ ਹੈ ਖਾਲੀ, ਵਿਹਲੜ ਰੱਜ ਕੇ ਖਾਂਦੇ ਨੇ, ਹੈਨਾ ਜੀ।
ਵੀਰ ਜੀ, ਕਦੇ ਸੋਚਿਆ ਸੀ ਗਦਰੀ ਬਾਬਿਆਂ ਦਾ ਮੋਰਚਾ ਜਾਂ ਚਾਬੀਆਂ ਦੇ ਮੋਰਚੇ, ਗੁਰੂ ਕੇ ਬਾਗ, ਇੱਦਾਂ ਦੇ ਮੋਰਚੇ ਇਤਿਹਾਸ 'ਚ ਸੁਣੇ ਸੀ, ਪਰ ਆਹ ਵੱਖਰਾ ਹੀ ਮੋਰਚਾ ਕੀ ਕਹੋ?
ਤੁਸੀਂ ਸੁਣੇ ਸੀ, ਅਸੀਂ ਦਿਖਾਏ ਆ, ਪਰ ਉਦੋਂ ਦੇਖੇ ਨਹੀਂ, ਨਾ ਤੁਸੀਂ ਪ੍ਰਮੋਟ ਕੀਤਾ, ਨਾ ਸਾਨੂੰ ਸ਼੍ਰੋਮਣੀ ਕਮੇਟੀ ਨੇ ਪ੍ਰਮੋਟ ਕੀਤਾ। ਅਸੀਂ ਫਿਲਮ ਬਣਾਈ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦ। ਮੈਂ ਇਹਨੂੰ ਪ੍ਰਮੋਟ ਕਰਨ ਵਾਸਤੇ ਕਈ ਕੰਟਰੀਆਂ ਦੇ ਵਿੱਚ ਗਿਆ। ਹੈਰਾਨੀ ਇਸ ਗੱਲ ਦੀ ਹੋਈ ਕਿ ਕਿਸੇ ਸਾਡੇ ਸਿੱਖ ਸੰਸਥਾਵਾਂ ਦੇ ਮੋਹਰੀਆਂ ਨੂੰ ਨਹੀਂ ਸੀ ਪਤਾ ਵੀ ਸਾਕਾ ਨਨਕਾਣਾ ਹੈ ਕੀ ਚੀਜ਼ ਸੀ, ਠੀਕ ਹੈ। ਉਦੋਂ ਅਸੀਂ ਸੋਚਿਆ ਵੀ ਇਹ ਵੇਲਾ ਨਹੀਂ ਹਜੇ ਜਗਾਉਣ ਦਾ, ਪਰ ਹੁਣ ਦੇਖੋ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਉਦੋਂ ਨਾ ਸਾਨੂੰ ਫਿਲਮਾਂ ਦੀ ਲੋੜ ਪਈ ਆ, ਨਾ ਕਹਾਣੀਆਂ ਦੀ, ਨਾ ਕਥਾ ਦੀ, ਆਪ ਹੀ ਲੋਕ ਤੁਰੇ ਫਿਰਦੇ ਨੇ ਜਾ ਕੇ।
ਸੰਘਰਸ਼ ਰਾਹੀਂ ਕਿਤੇ ਪੰਜਾਬ ਨੂੰ ਬਹੁਤ ਜ਼ਿਆਦਾ ਭੰਡਿਆ ਜਾਂਦਾ ਸੀ ਨਾ ਵੀ ਉੜਦਾ ਪੰਜਾਬ, ਇਹ ਨਸ਼ਿਆਂ ਦਾ ਪੰਜਾਬ, ਦਰਿਆ ਵਗ ਗਏ ਤੇ ਨਾ, ਪਰ ਅੱਜ ਤੁਹਾਨੂੰ ਲੱਗਦਾ ਕਿ ਆਪ ਮੁਹਾਰੇ ਨੌਜਵਾਨੀ ਨੇ ਉਹ ਜਜ਼ਬਾ ਦਿਖਾ ਦਿੱਤਾ?
ਇਹ ਤਾਂ ਗੁਰੂ ਸਾਹਿਬ ਦਾ ਭਾਣਾ ਵਰਤ ਰਿਹਾ। ਇਹ ਤਾਂ ਤੁਸੀਂ ਜਿਹੜੀ ਤਰੀਕ ਨੂੰ ਚੌਵੀ ਨਵੰਬਰ ਨੂੰ ਜਿਹੜਾ ਸੰਘਰਸ਼ ਵਿੱਢਿਆ ਗਿਆ ਸੀ, ਉਹ ਸਮਾਂ ਜਦੋਂ ਦਿਆਲਾ ਜੀ ਨੂੰ ਹਨਾ ਦੇਗਾਂ ਦੇ ਵਿੱਚ ਬਾਲਿਆ ਗਿਆ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤਾਂ ਦਿੱਤੀਆਂ, ਹਨਾ, ਇਹ ਤਾਂ ਜਿਹੜਾ ਹੈ ਦਿੱਲੀਏ ਦਿਆਲਾ ਦੇਖ, ਹਨਾ, ਇਹ ਤੇਗ ਚ ਉਬਲਦਾ ਨਹੀਂ, ਹਨਾ, ਅਜੇ ਤੇਰਾ ਚਿੱਤ ਨਾ ਠਰੇ, ਹਨਾ, ਅਜੇ ਤੇਰਾ ਦਿਲ ਨਾ ਠਰੇ, ਹਜੇ ਵੀ ਤੈਨੂੰ ਤਸੱਲੀ ਨਹੀਂ ਹੋਈ, ਅਸੀਂ ਕਦੋਂ ਦੀਆਂ ਕੁਰਬਾਨੀਆਂ ਦਿੰਦੇ ਆਏ ਆ, ਸਾਨੂੰ ਝੁਕਾ ਸਕਿਆ ਹੀ ਨਹੀਂ, ਹੁਣ ਤੂੰ ਕਿੱਥੋਂ ਝੁਕਾ ਲੇਂਗੀ, ਹਨਾ। ਸੋ ਦਿੱਲੀ ਦੀ ਹਿੱਕ ਦੇ ਉੱਤੇ ਚੜ੍ਹ ਕੇ ਅੱਜ ਸਾਡਾ ਮਜ਼ਦੂਰ, ਸਾਡਾ ਕਿਸਾਨ, ਸਾਡਾ ਅਸੀਂ ਆਪ, ਅਸੀਂ ਸਾਡਾ ਕੋਈ ਦਿੱਲੀ ਨਾਲ ਲੜਾਈ ਨਹੀਂ ਆ, ਸਾਡੀ ਕੇਂਦਰ ਨਾਲ ਲੜਾਈ ਆ, ਹਨਾ, ਸਾਡੀ ਤਖਤਾਂ ਨਾਲ ਲੜਾਈ ਆ, ਤਖਤ ਬਦਲ ਦਿਆਂਗੇ।
ਕੀ ਕਹੋਗੇ ਕੇਂਦਰ ਸਰਕਾਰ ਬਾਰੇ? ਅਜੇ ਵੀ ਨਾ ਕੋਈ ਮਤਲਬ ਕਿ ਇਸ ਬਿੱਲਾਂ ਤੇ ਖੁੱਲ੍ਹ ਕੇ ਵਿਚਾਰ ਨਹੀਂ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਮੀਟਿੰਗਾਂ ਜਾਰੀ ਨੇ, ਪਰ ਅਜੇ ਇਹੀ ਗੱਲ ਕਹੀ ਜਾਂਦੀ ਕਿ ਆਓ ਤੁਹਾਨੂੰ ਬਿੱਲ ਸਮਝਾਉਣੇ ਆ, ਤੁਹਾਨੂੰ ਸਮਝ ਨਹੀਂ ਆਉਂਦੀ। ਕੀ ਕਹੋਗੇ ਤੁਸੀਂ?
ਕੇਂਦਰ ਨੂੰ ਕਹੂੰਗਾ, ਮੋਦੀ ਨੂੰ ਕਹੂੰਗਾ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਸਾਡੇ ਗੁਰੂ ਸਾਹਿਬ ਨੇ ਨਾਰਾ ਸਾਨੂੰ ਦਿੱਤਾ ਸੀ। ਇਹ ਜਿਹੜੇ ਤੁਸੀਂ ਸ਼ੇਰਾਂ ਦੀ ਬਣ ਕੇ ਸਾਡੇ ਕੁੱਤਿਆਂ ਦੀ ਸਪੋਰਟ ਲੈ ਕੇ ਜਿਹੜੇ ਤੁਹਾਡੇ ਅਹਿਲਕਾਰ ਨੇ ਸਾਨੂੰ ਨੌਂਦਰਾ ਮਾਰ ਰਹੇ ਹੋ, ਨੋਚ ਰਹੇ ਹੋ, ਹਨਾ, ਜਿਹੜਾ ਕਦੇ ਤੁਸੀਂ ਇਹ ਬਿੱਲ ਬਣਾਤਾ, ਉਹ ਬਿੱਲ ਬਣਾਤਾ, ਇਹ ਅਡਾਨੀ ਅੰਬਾਨੀ ਜਿਹੜੇ ਸੈਲਰ ਲਾਈ ਬੈਠੇ ਨੇ, ਜਿਨ੍ਹਾਂ 'ਚ ਦੋ ਦੋ ਸਾਲ, ਦੋ ਵੀਹ ਵੀਹ ਸਾਲ ਅਨਾਜ ਖਰਾਬ ਹੀ ਨਹੀਂ ਹੁੰਦਾ, ਸਾਡੇ ਤੋਂ ਸਸਤਾ ਲੈ ਕੇ ਕੱਲ੍ਹ ਨੂੰ ਸਾਨੂੰ ਦਿਖਾਉਣਗੇ, ਹਨਾ, ਉਹ ਉਹ ਸਾਡਾ ਹੀ ਅਨਾਜ ਖਰੀਦਿਆ ਹੋਇਆ। ਇਹ ਅਸੀਂ ਇੰਨੇ ਬੁੱਧੂ ਵੀ ਨਹੀਂ ਹੈਗੇ ਕਿਸਾਨ। ਅਸੀਂ ਜਾਗ ਚੁੱਕਿਆ, ਅੱਜ ਲੋਕ ਆਵਾਮ ਜਾਗ ਚੁੱਕਿਆ। ਇਹ ਸਾਨੂੰ ਜਗਾਉਣ ਦੀ ਪ੍ਰਕਿਰਿਆ ਅੱਜ ਤੋਂ ਨਹੀਂ, ਇਹ ਗੁਰੂ ਸਾਹਿਬ ਤੋਂ ਪਹਿਲਾਂ ਦੀ ਚੱਲੀ ਹੋਈ ਆ ਜੀ।
ਅਮਨ ਜੀ, ਤੁਸੀਂ ਦੇਖੋ ਕਿ ਕਿਤੇ ਨਾ ਕਿਤੇ ਸਾਨੂੰ ਸੂਬਿਆਂ ਦੇ ਵਿੱਚ ਵੰਡਿਆ ਗਿਆ ਸੀ, ਹਨਾ? ਹਰਿਆਣਾ ਸਾਡੇ ਤੋਂ ਅਲੱਗ ਹੋ ਚੁੱਕਾ ਸੀ, ਪਰ ਹਰਿਆਣਾ ਕਹਿੰਦਾ ਪੰਜਾਬ ਸਾਡਾ ਭਰਾ ਏ, ਅਸੀਂ ਆਪਣੇ ਭਰਾ ਦਾ ਸਵਾਗਤ ਬੈਰੀਕੇਡ ਤੋੜ ਕੇ, ਉਹਨਾਂ ਦੇ ਵਿਛਾੜਾ ਸਹਿ ਕੇ ਫਿਰ ਅੱਗੇ ਉਹਨਾਂ ਦਾ ਸਵਾਗਤ ਕਰਾਂਗੇ।
ਮੇਰੀ ਫਿਲਮ ਆਈ ਸੀ ਜੱਟ ਬॉयਜ਼ ਪੁੱਤ ਜੱਟਾਂ ਦੇ, ਕਾਫੀ ਪਪੂਲਰ ਵੀ ਹੋਈ ਆ। ਉਹਦੇ ਵਿੱਚ ਦੋ ਧਿਰਾਂ ਸੀ, ਉਹ ਦੋਨਾਂ ਕਹਿੰਦੀਆਂ ਨੇ ਸਾਡਾ ਨਾਰਾ ਵੀ ਜੇ ਅਸੀਂ ਆਪਸ 'ਚ ਬੋਲਦੇ ਨਹੀਂ ਤਾਂ ਲੜਦੇ ਵੀ ਨਹੀਂ, ਹਨਾ। ਸੋ ਉਹ ਹੁਣ ਅਸੀਂ ਨੇੜੇ ਆਏ ਆ ਦੋਨੇ ਤੇ ਸਾਡੇ ਮਤਭੇਦ ਦੂਰ ਹੋਇਆ, ਬੋਲਣ ਲੱਗਿਆ ਤਾਂ ਸਾਨੂੰ ਪਤਾ ਲੱਗਿਆ ਯਾਰ ਸਾਡੇ ਹੀ ਭਰਾ ਨੇ, ਚੰਗੀ ਗੱਲ ਹੋ ਗਈ।
ਕੀ ਕਹੋਗੇ ਤੁਸੀਂ? ਪਰ ਅੱਜ ਕੇਂਦਰ ਸਰਕਾਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਇੱਥੇ ਤਾਂ ਕਿਸਾਨ ਅੱਤਵਾਦੀ ਨੇ, ਹਨਾ, ਕਿਸਾਨਾਂ ਨੂੰ ਵੀ ਅੱਤਵਾਦੀ ਦਾ ਨਾਂ ਦੇਤਾ, ਪਰ ਇੱਥੇ ਜਿਹੜਾ ਹਿੰਦੂ ਮੁਸਲਿਮ ਕਮਿਊਨਿਟੀ ਆਉਂਦੀ ਉਹ ਵੀ ਕਹਿੰਦੀ ਅਸੀਂ ਵੀ ਅੱਤਵਾਦੀ।
ਇਹ ਮੋਦੀ ਨੂੰ ਪਤਾ ਹੀ ਨਹੀਂ ਕਿ ਸਾਡੇ ਗੁਰੂ ਸਾਹਿਬ ਸਾਨੂੰ ਪਹਿਲੀ ਗੁੜਤੀ ਕੀ ਦੇ ਕੇ ਗਿਆ, ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ, ਹਨਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਨੂਰ ਤੇ ਸਭ ਕੁਝ, ਕੌਣ ਭਲੇ ਕੌਣ ਮੰਦੇ। ਉਹ ਹਿੰਦੂਆਂ ਨੂੰ ਕਿਸੇ ਦਾ ਤੇ ਵੰਡ ਸਕਦਾ, ਮੁਸਲਮਾਨਾਂ ਵੀਰਾਂ ਨੂੰ ਵੰਡ ਸਕਦਾ, ਸਿੱਖਾਂ ਨੂੰ ਨਹੀਂ ਕਿੱਥੇ ਵੰਡੂਗਾ। ਅਸੀਂ ਤਾਂ ਸਾਰੇ ਧਰਮਾਂ ਦਾ, ਸਾਰੀਆਂ ਜਾਤਾਂ ਦਾ, ਸਾਡੇ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਹੀ ਭਗਤ ਨੇ, ਉਹ ਵੱਖੋ ਵੱਖਰੀਆਂ ਜਾਤਾਂ ਸੀ, ਜਾਤਾਂ ਦੇ ਆਧਾਰ ਤੇ ਨਹੀਂ ਵੰਡਿਆ ਉਹਨਾਂ ਨੂੰ ਤੇ ਨਾ ਹੀ ਅਸੀਂ ਵੰਡੇ ਜਾ ਸਕਦੇ ਹਾਂ। ਸਾਨੂੰ ਗੁਰੂ ਸਾਹਿਬ ਕੋਈ ਨੀਲੀਆਂ, ਲਾਲ, ਪੀਲੀਆਂ, ਰੰਗ ਬਰੰਗੀਆਂ ਪੱਗਾਂ ਨਹੀਂ ਸੀ ਬੰਨਣ ਦੇ ਕੇ ਸਿਖਾਉਣ ਆਏ ਕਿ ਆਹ ਬੰਨਿਆ ਕਰੋ ਜਾਂ ਕੱਲੀਆਂ ਦਾੜੀਆਂ ਰੱਖਿਆ ਕਰੋ, ਕੇਸ ਰੱਖਿਆ ਕਰੋ, ਹਨਾ। ਇਹ ਤਾਂ ਚਲੋ ਇਹ ਤਾਂ ਇਹ ਆ ਵੀ ਪਹਿਲਾਂ ਤੋਂ ਪ੍ਰਥਾਵਾਂ ਚੱਲਦੀਆਂ ਆਉਂਦੀਆਂ ਨੇ, ਪਰ ਜਿਹੜਾ ਸਾਨੂੰ ਸਿਧਾਂਤ ਦਿੱਤਾ ਸੀਗਾ ਸਭ ਧਰਮੋਂ ਮੇ ਸ੍ਰੇਸ਼ਟ ਧਰਮ, ਉਹ ਕੀ ਸੀਗਾ? ਉਹ ਸਹੀ ਜਿਹੜਾ ਤੁਹਾਡੇ ਸ਼ੁੱਧ ਕਰਮ ਨੇ, ਜਿਹੜਾ ਤੁਸੀਂ ਜੀਵਨ ਦੀ ਜਾਂਚ ਸਿੱਖਣੀ ਆ, ਉਹ ਜੀਵਨ ਦੀ ਜਾਂਚ ਸਿਖਾਉਣ ਆਏ ਸੀ ਗੁਰੂ ਸਾਹਿਬ। ਪਰ ਇਹ ਇਹ ਲੋਕਾਂ ਨੇ, ਕੁਝ ਲੋਕਾਂ ਨੇ ਇਹਨੂੰ ਰੰਗ ਨਾਲ, ਇਹਨੂੰ ਸ਼ਕਲਾਂ ਨਾਲ, ਇਹਨੂੰ ਪੱਗਾਂ ਨਾਲ ਜੋੜ ਕੇ ਸਾਡੇ 'ਚ ਪੱਖਪਾਤ ਪਾਉਣਾ ਚਾਹੁੰਦੇ ਨੇ। ਪਰ ਸਾਡੇ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਤਾਂ ਭਾਈ ਨਿਰਮਲੇ ਸੰਤ ਵੀ ਸੀਗੇ, ਹਨਾ, ਸ਼੍ਰੀ ਚੰਦ ਮਹਾਰਾਜ ਜੀ ਦੇ ਵੀ ਸੀਗੇ, ਹੋਰ ਸੰਪਰਦਾਵਾਂ ਵੀ ਸੀ, ਹੋਰ ਸੰਸਥਾਵਾਂ ਵੀ ਸੀਗੇ। ਇਹ ਸਾਰਿਆਂ ਨੂੰ ਰਲਾ ਕੇ ਹੀ ਚੱਲਣਾ ਇੱਕ ਖਾਲਸੇ ਦਾ ਧਰਮ ਆ।
ਹੁਣ ਨੌ ਤਰੀਕ ਨੂੰ ਮੀਟਿੰਗ ਕੀਤੀ ਜਾਣੀ ਹੈ, ਤੁਸੀਂ ਦੱਸੋ ਕਿ ਇਸ ਮੀਟਿੰਗ ਦਾ ਕੋਈ ਸਿੱਟਾ ਨਿਕਲ ਸਕਦਾ?
ਸਿੱਟਾ ਤਾਂ ਆਲਰੇਡੀ ਨਿਕਲ ਚੁੱਕਿਆ, ਜੋ ਮੈਂ ਅਸੀਂ ਦੇਖ ਰਹੇ ਹਾਂ ਸਿੱਟਾ ਹੀ ਹੈ ਸਾਡਾ। ਇਹ ਤੋਂ ਵੱਡੀ ਪ੍ਰਾਪਤੀ ਕੀ ਹੋ ਸਕਦੀ ਹੈ? ਕਾਨੂੰਨ ਕਨਾਨ ਇਹ ਤਾਂ ਛੋਟੀਆਂ ਗੱਲਾਂ ਨੇ, ਇਹ ਤਾਂ ਰੱਦ ਹੋਣਗੀਆਂ ਹੀ ਹੋਣਗੀਆਂ। ਜਦੋਂ ਜਸਟਿਨ ਟਰੂਡੋ ਨੇ ਬਿਆਨ ਦਿੱਤਾ, ਵੱਡੇ ਵੱਡੇ ਪ੍ਰਧਾਨ ਮੰਤਰੀਆਂ ਦੀ ਨਿਗਾਹ ਦੇ ਵਿੱਚ ਇਹਦਾ ਜਿਹੜਾ ਚਿਹਰਾ ਨੰਗਾ ਹੋ ਗਿਆ ਕਿ ਇਹ ਪੂੰਜੀਵਾਦੀਆਂ ਤੋਂ ਪੈਸੇ ਲੈ ਕੇ ਇਹ ਪ੍ਰਧਾਨ ਮੰਤਰੀ ਬਣਿਆ। ਅੱਜ ਉਹਨਾਂ ਦਾ ਮੁੱਲ ਮੋੜ ਰਿਹਾ ਸਾਨੂੰ ਸੂਲੀ ਚਾੜ ਕੇ।
ਹੈਂ, ਇਹ ਗੱਲ ਨੰਗੀ ਹੋ ਗਈ ਆ ਪੂਰੀ ਦੁਨੀਆ ਅੱਗੇ ਵੀ ਕਿਵੇਂ ਇਹਨੇ ਮੀਡੀਆ ਨੂੰ ਕੈਪਚਰ ਕੀਤਾ ਹੋਇਆ। ਇਹ ਅਸੀਂ ਤਾਂ ਆਲਰੇਡੀ ਪ੍ਰਾਪਤੀ ਕਰ ਚੁੱਕੇ ਆ। ਸਾਡੀ ਸੰਘਰਸ਼ ਮੂਵਮੈਂਟ ਜਿਹੜੀ ਸੀ, ਇਹ ਭਾਰਤ ਤੱਕ ਨਹੀਂ, ਪੂਰੀ ਦੁਨੀਆ ਤੱਕ ਪਹੁੰਚ ਚੁੱਕੀ ਆ। ਉਹ ਮੋਦੀ ਦਾ ਸਾਰਾ ਕੀਤਾ ਕਰਾਇਆ ਅਸੀਂ ਉਹਦਾ ਤਾਂ ਜ਼ੀਰੋ ਕਰਤਾ। ਇਹ ਤੋਂ ਵੱਡੀ ਪ੍ਰਾਪਤੀ ਹੋਰ ਹੋ ਕੀ ਸਕਦੀ ਆ? ਹੈਂ, ਉਹ ਜਿਹੜੇ ਕਾਨੂੰਨ ਤਾਂ ਆਪਣੇ ਆਪ ਹੀ ਵਾਪਸ ਹੋਣਗੇ, ਉਹ ਤਾਂ ਬਹਾਨਾ ਬਣਨਾ ਸੀ ਕਾਨੂੰਨਾਂ ਦਾ, ਇਹਨਾਂ ਦੀ ਮੱਤ ਮਾਰੀ ਜਾਣੀ ਸੀ ਤੇ ਆਹ ਸਭ ਕੁਝ ਹੋਣਾ ਸੀ।
ਪਰ ਕਿਤੇ ਅਜੇ ਵੀ ਸ਼ਰਾਰਤੀ ਅਨਸਰਾਂ ਵੱਲੋਂ ਇਹ ਮੋਰਚੇ ਨੂੰ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਕੀ ਕਹੋਗੇ?
ਹੁਣ ਪਹਿਲਾਂ ਹੀ ਬਾਹਰ ਆ ਗਈ ਗੱਲ ਕਿ ਖਰਾਬ ਕਰਨਗੇ, ਹੈਨਾ? ਹੁਣ ਪੂਰੀ ਦੁਨੀਆ ਤੱਕ ਇਹ ਗੱਲ ਪਹੁੰਚ ਚੁੱਕੀ ਹੈ। ਰਾਸ਼ਟਰਪਤੀ ਪ੍ਰਧਾਨ ਮੰਤਰੀ ਟਰੂਡੋ ਨੇ ਕਹਿਤਾ ਵੀ ਅਗਰ ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਕੋਈ ਸੰਘਰਸ਼ ਦੇ ਵਿੱਚ ਕੋਈ ਗਲਤ ਮੂਵਮੈਂਟ ਹੁੰਦੀ ਆ, ਕੋਈ ਗਲਤ ਐਕਸ਼ਨ ਹੁੰਦਾ, ਤਾਂ ਇਹਦਾ ਰਿਸਪੌਂਸੀਬਲ ਮੋਦੀ ਹੀ ਹੋਏਗਾ। ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਕੱਲ੍ਹ ਨੂੰ ਗੜਬੜੀ ਹੋਵੇ ਨਾ ਹੋਵੇ, ਸਾਰਿਆਂ ਨੂੰ ਪਤਾ ਕਰਾਉਣ ਵਾਲਾ ਕੌਣ ਆ, ਮੋਦੀ ਆ। ਇਹ ਤਾਂ ਗੱਲ ਇਹੀ ਅਸੀਂ ਚਾਹੁੰਦੇ ਸੀ, ਠੀਕ ਹੈ। ਉਹ ਜਿੰਨਾ ਚਿਰ ਸਾਡੀ ਸਾਰਿਆਂ ਦੀ ਪ੍ਰਾਪਤੀ ਹੈ ਕਿ ਇੰਨਾ ਚਿਰ ਅਸੀਂ ਏਕਾ ਬਣਾਈ ਰੱਖਿਆ, ਇਹ ਇਹ ਵੀ ਗੁਰੂ ਸਾਹਿਬ ਦੀ ਕਿਰਪਾ, ਭਾਣਾ ਵਰਤਿਆ। ਨਹੀਂ ਅਸੀਂ ਤਾਂ ਦੋ ਜਣੇ ਤੁਰੇ ਹੁੰਦੀ ਸਾਡੀ ਮੱਤ ਨਹੀਂ ਰਲਦੀ। ਇਹ ਕਿਵੇਂ ਪੈਂਤੀ ਚਾਲੀ ਇੰਨੇ ਵੱਡੀਆਂ ਜਥੇਬੰਦੀਆਂ ਦੀ ਮੱਤ ਇਕੱਠੇ ਕਿਵੇਂ ਰਲੀ ਆ? ਇਹ ਸਾਰਾ ਗੁਰੂ ਸਾਹਿਬ ਦੀ ਹੀ ਸਾਡੇ ਤੇ ਜਿਹੜਾ ਅਸਰ ਹੈ।
ਦੇਸ਼ ਵਿਦੇਸ਼ ਦੇ ਸੰਗਤਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਰੋਜ਼ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ ਤੇ ਅਸੀਂ ਗੁਰੂ ਨਾਨਕ ਸਾਹਿਬ ਦੇ ਦਿਹਾੜੇ ਦੇ ਉੱਤੇ ਹੀ ਉਹ ਸਾਡਾ ਰੂਹਾਨੀਅਤ ਦਾ ਕੇਂਦਰ ਨੂੰ ਧੂੰਆਂ ਧਾਰ ਕਰ ਦਿੰਦੇ ਆ ਬੰਬਾਂ ਪੜਾਕਿਆਂ ਬਰੂਦਾਂ ਦੇ ਨਾਲ। ਉਹ ਬਰੂਦ ਦਾ ਧੂੰਆਂ ਤੇ ਪਰਾਲੀ ਦੇ ਧੂੰਏ ਨਾਲ ਬੜਾ ਫਰਕ ਹੁੰਦਾ। ਉਹ ਅਸੀਂ ਜੋ ਗਲਤੀਆਂ ਕਰਦੇ ਆ, ਅਸੀਂ ਪਵਨ ਨੂੰ ਗੁਰੂ ਸਮਝੀਏ। ਪਵਣੇ ਤੇ ਸਾਚਾ ਭਇਆ, ਹਨਾ, ਸੱਚ ਉਹ ਤੇ ਉਹ ਜਿਹੜਾ ਪਵਣੇ ਜਲ ਤੇ ਪਵਣਾ ਪਿਆ, ਹਨਾ, ਜਲ ਪਹਿਲਾਂ ਹੋਇਆ, ਜਲ ਤੇ ਪਵਣਾ ਪਿਆ, ਹਨਾ, ਉਹ ਉਹ ਜਲ ਸਾਡਾ ਹੈਗਾ ਗੁਰੂ ਆ। ਅਸੀਂ ਉਹਦਾ ਸਤਿਕਾਰ ਕਰੀਏ, ਹਵਾ ਦਾ ਸਤਿਕਾਰ ਕਰੀਏ, ਇਹ ਧਰਤੀ ਦਾ ਸਤਿਕਾਰ ਕਰੀਏ, ਇਹ ਸਾਡੀ ਮਿੱਟੀ ਦਾ ਸਤਿਕਾਰ ਕਰੀਏ। ਇਹ ਇੰਨਾ ਹੀ ਜੇ ਸਾਨੂੰ ਗੱਲ ਸਮਝ ਆ ਗਈ ਤਾਂ ਅਸੀਂ ਗੁਰੂ ਸਾਹਿਬ ਦਾ ਸਿੱਖਿਆ ਨੂੰ ਅੱਗੇ ਲੈ ਕੇ ਤੁਰਾਂਗੇ, ਕਿਉਂਕਿ ਗੁਰੂ ਸਾਹਿਬ ਗੁਰੂ ਨਾਨਕ ਦੇਵ ਤੋਂ ਗੁਰੂ ਗੋਬਿੰਦ ਸਿੰਘ ਤੱਕ ਜਿਹੜਾ ਸੀਗਾ ਇੱਕ ਇੱਕ ਪ੍ਰੋਸੀਜਰ ਸੀਗਾ, ਉਹ ਸਾਰੇ ਹੀ ਜ਼ਰੂਰੀ ਸੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਦਰਸ਼ਕੋ, ਇਹ ਸਨ ਅਮਨ ਧਾਰੀਵਾਲ, ਜਿਹੜੇ ਕਿ ਇੱਕ ਐਕਟਰ ਵੀ ਨੇ, ਫਿਲਮ ਫਿਲਮਾਂ ਵੀ ਇਹ ਆਪ ਬਣਾਉਂਦੇ ਨੇ ਤੇ ਕਈ ਇਹਨਾਂ ਨੇ ਗੀਤ ਵੀ ਜਿਹੜੇ ਲਿਖੇ ਨੇ। ਤੇ ਅੱਜ ਤੁਸੀਂ ਦੇਖਿਆ ਕਿ ਕਿੰਨੇ ਵਧੀਆ ਤਰੀਕੇ ਨਾਲ ਉਹ ਦੱਸ ਕੇ ਗਏ ਨੇ ਕਿ ਅੱਜ ਇਸ ਸੰਘਰਸ਼ ਨੂੰ ਇੱਕ ਵੱਡਾ ਰੂਪ ਦਿੱਤਾ ਗਿਆ, ਕਿ ਅੱਜ ਇਹ ਸੰਘਰਸ਼ ਇਹ ਇਹ ਵੀ ਇੱਕ ਸਾਡੀ ਫਤਿਹ ਹੈਗੀ ਆ, ਕਿਉਂਕਿ ਅੱਜ ਹਰ ਵਰਗ ਦਾ ਕਿਸਾਨ ਕੀ ਹਰ ਵਰਗ ਦਾ ਜਿਹੜਾ ਸਾਡਾ ਭਰਾ ਉਹ ਇਕੱਤਰ ਹੋ ਚੁੱਕਾ। ਸੋ ਤੁਸੀਂ Sanjha Punjab ਚੈਨਲ ਨਾਲ ਜੁੜੇ ਰਹੋ, ਇੱਦਾਂ ਦੀਆਂ ਸ਼ਖਸੀਅਤਾਂ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha Punjab ਦਾ YouTube channel. ਇਹਨੂੰ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਨਾ।